ਆ ਗਏ ਡਾਕਟਰ ਸਾਹਿਬ?
ਹਾਂਜੀ ਹਾਂਜੀ, ਆ ਗਈ। ਕਿਹੜੀ ਮੱਝ ਹੈਗੀ?
ਉਹ ਖੜੀ ਹੈ ਵਿਚਾਲੇ ਜਿਹੜੀ।
ਚਲੋ ਦੇਖੀਏ। ਆਹ ਹੈਗੀ? ਕੋਈ ਗੱਲ ਨਹੀਂ।
ਦੋ ਡੰਗ ਹੋ ਗਏ ਜੀ, ਨੀਰਾ ਨਹੀਂ ਖਾਧਾ ਝੋਟੀ ਨੇ।
ਬੁਖਾਰ ਹੋਇਆ ਪਿਆ ਮੱਝ ਨੂੰ। ਮਸਲ ਹੋਈ, ਮਸਲ ਦੇ ਮਾੜਾ ਜਿਹਾ। ਇੱਕ ਟੀਕਾ ਹੋਰ ਲਾਉਣਾ ਸ਼ਾਮ ਨੂੰ, ਚੰਗਾ? ਤੈਨੂੰ ਲਿਖ ਕੇ ਦਿੰਦਾ ਮੈਂ, ਉਹ ਲੈ ਆਈਂ।
ਟੀਕਾ ਤਾਂ ਲੈ ਆਉਣਾ ਜੀ, ਚਾਹ ਪੀ ਲਓ, ਆਜੋ, ਬਣੀ ਪਈ ਹੈ। ਆ ਲਓ ਜੀ ਚਾਹ।
ਆ ਲਓ ਜੀ, ਤੁਹਾਨੂੰ ਦਵਾਈ ਲਿਖ ਕੇ ਦਿੰਦਾ, ਇਹ ਲੈ ਆਓ ਚੰਗਾ ਸ਼ਾਮ ਨੂੰ। ਕਿਉਂ, ਲੈ ਆਇਆ ਟੀਕਾ?
ਆਹ ਦਵਾਈ ਤਾਂ ਠੀਕ ਹੈ ਜੀ, ਪਰ ਆਹ ਕੱਪ ਕਾਹਦੀ ਖਾਤਰ ਲਿਖੇ ਸੀਗੇ ਜੀ?
ਉਹ ਕੱਪ ਤਾਂ ਐ ਮੰਗਾਏ ਨੇਗੇ, ਜੇ ਕੋਈ ਗਾਹਕ ਨੂੰ ਆਵੇ, ਚਾਹ ਕੱਪ 'ਚ।